ਕਿਸੇ ਦੀ ਲੀੜਿਆਂ ਤੋਂ ਜਦ ਕਦੇ ਪਹਿਚਾਣ ਕਰਦਾ ਹੈ, ਕਿਸੇ ਦੀ ਲੀੜਿਆਂ ਤੋਂ ਜਦ ਕਦੇ ਪਹਿਚਾਣ ਕਰਦਾ ਹੈ, ਉਦੋਂ ਹਾਕਮ ਮਨੁੱਖੀ ਮਾਨਤਾ ਦਾ ਘਾਣ ਕਰਦਾ ਹੈ। ਬੜੇ ਜ਼ਿੱਲੇ ਇਲਾਹੀ ਸ਼ਾਹ ਮਿਲੇ ਨੇ ਖਾਕ ਵਿੱਚ ਇੱਥੇ, ਬੜੇ ਜ਼ਿੱਲੇ ਇਲਾਹੀ ਸ਼ਾਹ ਮਿਲੇ ਨੇ ਖਾਕ ਵਿੱਚ ਇੱਥੇ, ਸਮੇਂ ਦੇ ਸ਼ਾਹ ਨੂੰ ਸਮਝਾਓ ਉਹ ਕਾਹਦਾ ਮਾਣ ਕਰਦਾ ਹੈ। ਬੜੇ ਜ਼ਿੱਲੇ ਇਲਾਹੀ ਸ਼ਾਹ ਮਿਲੇ ਨੇ ਖਾਕ ਵਿੱਚ ਇੱਥੇ, ਸਮੇਂ ਦੇ ਸ਼ਾਹ ਨੂੰ ਸਮਝਾਓ ਉਹ ਕਾਹਦਾ ਮਾਣ ਕਰਦਾ ਹੈ। ਬੜਾ ਸ਼ਾਤਿਰ ਹੈ ਨਾਜ਼ਿਮ, ਨੀਤੀਆਂ ਵੀ ਕਹਾਣੀਆਂ ਘੜਦਾ। ਬੜਾ ਸ਼ਾਤਿਰ ਹੈ ਨਾਜ਼ਿਮ, ਨੀਤੀਆਂ ਵੀ ਕਹਾਣੀਆਂ ਘੜਦਾ, ਤੇ ਉਤੋਂ ਦੂਰ ਆਪਣੀ ਨੀਤ ਚੋਂ ਨਾ ਕਾਣ ਕਰਦਾ ਹੈ। ਬੜਾ ਸ਼ਾਤਿਰ ਹੈ ਨਾਜ਼ਿਮ, ਨੀਤੀਆਂ ਵੀ ਕਹਾਣੀਆਂ ਘੜਦਾ, ਤੇ ਉਤੋਂ ਦੂਰ ਆਪਣੀ ਨੀਤ ਚੋਂ ਨਾ ਕਾਣ ਕਰਦਾ ਹੈ। ਚੁਫੇਰੇ ਦਹਿਕਦੇ ਅੰਗਿਆਰ ਖਿੰਡਵਾ ਕੇ ਉਹ ਜ਼ੋਰਾਵਰ, ਚੁਫੇਰੇ ਦਹਿਕਦੇ ਅੰਗਿਆਰ ਖਿੰਡਵਾ ਕੇ ਉਹ ਜ਼ੋਰਾਵਰ, ਖਲੋ ਕੇ ਗੁੰਬਦਾਂ ਤੇ ਅਮਨ ਦਾ ਗੁਣਗਾਨ ਕਰਦਾ ਹੈ। ਖਲੋ ਕੇ ਗੁੰਬਦਾਂ ਤੇ ਅਮਨ ਦਾ ਗੁਣਗਾਨ ਕਰਦਾ ਹੈ। ਬਣਾ ਕੇ ਯੁੱਧ ਭੂਮੀ ਮੁਲਕ ਨੂੰ ਵੀਰਾਨ ਕਰ ਦਿੱਤਾ, ਬਣਾ ਕੇ ਯੁੱਧ ਭੂਮੀ ਮੁਲਕ ਨੂੰ ਵੀਰਾਨ ਕਰ ਦਿੱਤਾ ਹੈ। ਤੇ ਹਾਕਮ ਕਹਿ ਰਿਹਾ ਗਾਫਿਲ ਉਹ ਜਨ ਕਲਿਆਣ ਕਰਦਾ ਹੈ। ਬਣਾ ਕੇ ਯੁੱਧ ਭੂਮੀ ਮੁਲਕ ਨੂੰ ਵੀਰਾਨ ਕਰ ਦਿੱਤਾ ਹੈ, ਤੇ ਹਾਕਮ ਕਹਿ ਰਿਹਾ ਗਾਫਿਲ ਉਹ ਜਨ ਕਲਿਆਣ ਕਰਦਾ ਹੈ। ਇੱਕ ਗਜ਼ਲ ਦੇ ਕੁਝ ਸ਼ੇਰ। ਕਿਸੇ ਗੁਜ਼ਰੀ ਸਦੀ ਦੇ ਮੰਤਰਾਂ ਨੇ ਕੀਲੀਆਂ ਕੁੜੀਆਂ, ਕਿਸੇ ਗੁਜ਼ਰੀ ਸਦੀ ਦੇ ਮੰਤਰਾਂ ਨੇ ਕੀਲੀਆਂ ਕੁੜੀਆਂ, ਕਦੇ ਇਸ ਘਰ ਕਦੇ ਉਸ ਘਰ ਜੁਟਾਵਣ ਤੀਲੀਆਂ ਕੁੜੀਆਂ। ਕਿਸੇ ਗੁਜ਼ਰੀ ਸਦੀ ਦੇ ਮੰਤਰਾਂ ਨੇ ਕੀਲੀਆਂ ਕੁੜੀਆਂ, ਕਦੇ ਇਸ ਘਰ ਕਦੇ ਉਸ ਘਰ ਜੁਟਾਵਣ ਤੀਲੀਆਂ ਕੁੜੀਆਂ। ਕਿਸੇ ਖੂਨੀ ਨਦੀ ਦੇ ਵਹਿਣ ਅੰਦਰ ਤਰਦੀਆਂ ਜਾਪਣ, ਕਿਸੇ ਖੂਨੀ ਨਦੀ ਦੇ ਵਹਿਣ ਅੰਦਰ ਤਰਦੀਆਂ ਜਾਪਣ, ਡਰਾਉਣੇ ਖਾਬ ਵਰਗੇ ਸ਼ਹਿਰ ਵਿੱਚ ਸੁਖਨੀਲੀਆਂ ਕੁੜੀਆਂ। ਕਿਸੇ ਖੂਨੀ ਨਦੀ ਦੇ ਵਹਿਣ ਅੰਦਰ ਤਰਦੀਆਂ ਜਾਪਣ, ਡਰਾਉਣੇ ਖਾਬ ਵਰਗੇ ਸ਼ਹਿਰ ਵਿੱਚ ਸੁਖਨੀਲੀਆਂ ਕੁੜੀਆਂ। ਮਲਾਰਾਂ ਹੀਣ ਬਚਪਨ ਹਾਸਿਓਂ ਕੋਰੀ ਜਵਾਨੀ ਏ, ਮਲਾਰਾਂ ਹੀਣ ਬਚਪਨ ਹਾਸਿਓਂ ਕੋਰੀ ਜਵਾਨੀ ਏ, ਉਡੀਕਣ ਮਹਿੰਦੀਆਂ ਨੂੰ ਆਪ ਪਈਆਂ ਪੀਲੀਆਂ ਕੁੜੀਆਂ।
ਮਲਾਰਾ ਹੀਣ ਬਚਪਨ, ਹਾਸਿਓਂ ਕੋਰੀ ਜਵਾਨੀ ਏ, ਉਡੀਕਣ ਮਹਿੰਦੀਆਂ ਨੂੰ ਆਪ ਪਈਆਂ ਪੀਲੀਆਂ ਕੁੜੀਆਂ। ਉਦਾਸੇ ਨੈਣ, ਚਿਹਰੇ ਉਤਰੇ, ਬੁੱਲ੍ਹਾਂ ਤੇ ਖਾਮੋਸ਼ੀ। ਉਦਾਸੇ ਨੈਣ, ਚਿਹਰੇ ਉਤਰੇ, ਬੁੱਲ੍ਹਾਂ ਤੇ ਖਾਮੋਸ਼ੀ, ਮੁਕੱਦਰ ਨੇ ਬਣਾਈਆਂ ਮੂਰਤਾਂ ਦਰਦੀਲੀਆਂ ਕੁੜੀਆਂ। ਉਦਾਸੇ ਨੈਣ, ਚਿਹਰੇ ਉਤਰੇ, ਬੁੱਲ੍ਹਾਂ ਤੇ ਖਾਮੋਸ਼ੀ, ਮੁਕੱਦਰ ਨੇ ਬਣਾਈਆਂ ਮੂਰਤਾਂ ਦਰਦੀਲੀਆਂ ਕੁੜੀਆਂ। ਮਕਤਾ ਹਾਜ਼ਰ ਹੈ ਕਿ ਕਦੇ ਤਾਂ ਕੁੱਖ ਹੀ ਬਣ ਜਾਂਦੀ ਹੈ ਕਬਰਗਾਹ ਗਾਫਿਲ, ਕਦੇ ਤਾਂ ਕੁੱਖ ਹੀ ਬਣ ਜਾਂਦੀ ਹੈ ਕਬਰਗਾਹ ਗਾਫਿਲ, ਕਦੇ ਭੈੜੀ ਨਜ਼ਰ ਭੈੜੇ ਰਿਵਾਜਾਂ ਲੀਲੀਆਂ ਕੁੜੀਆਂ। ਬਹੁਤ ਸ਼ੁਕਰੀਆ।